ਉਦਾਨਾ ਦੇ ਕਾਰੋਬਾਰਾਂ ਰੂਡ ਸਲੀਮ ਟਾਪਰੀ ਇਲਾਕੇ ਦੇ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਜਿਸ ਵੇਲੇ ਚਾਰ ਲੁਟੇਰਿਆਂ ਪੱਖੋਂ ਇੱਕ ਸੁਨਿਆਰੇ ਦੀ ਦੁਕਾਨ ਤੇ ਦਿਨ ਦਿਹਾੜੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਦੇ ਲਈ ਲੁਟੇਰੇ ਪਹੁੰਚੇ ਉਹਨਾਂ ਪੱਖੋਂ ਰਿਵਾਲਵਰ ਦੀ ਨੋਕ ਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਦੁਕਾਨਦਾਰ ਦਾ ਕਹਿਣਾ ਹੈ ਕਿ ਉਹ ਆਪਣੀ ਦੁਕਾਨ ਦੇ ਵਿੱਚ ਬੈਠਾ ਹੋਇਆ ਸੀ ਚਾਰ ਨੌਜਵਾਨ ਨਕਾਬਪੋਸ਼ ਦੁਕਾਨ ਦੇ ਵਿੱਚ ਆਏ ਅਤੇ ਆਕੇ ਪਹਿਲਾਂ ਉਹਨਾਂ ਪੱਖੋਂ ਸਮਾਨ ਦਿਖਾਉਣ ਦੀ ਗੱਲ ਕੀਤੀ ਗਈ ਫਿਰ ਰਿਵਾਲਵਰ ਕੱਢ ਕੇ ਉਹਨਾਂ ਨੂੰ ਧਮਕਾਇਆ ਗਿਆ ਤੇ ਚਾਂਦੀ ਦੀ ਚਾਈਨਾ ਅਤੇ 2000 ਨਕਦ ਲੈ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਉਹ ਫਰਾਰ ਹੋ ਗਏ ਜਿਸ ਦੀ ਫੁਟੇਜ ਸੀਸੀਟੀਵੀ ਕੈਮਰਾ ਦੇ ਵਿੱਚ ਕੈਦ ਹੋ ਗਈ ਹੈ ਉਸ ਤੋਂ ਬਾਅਦ ਦੁਕਾਨਦਾਰ ਨੇ ਪੁਲਿਸ ਨੂੰ ਇਤਲਾਹ ਕੀਤੀ ਹੈ ਤੇ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਜਾਂਚ ਕਰਕੇ ਮਾਮਲਾ ਦਰਜ ਕਰ ਲਿਆ ਹੈ ਕੀ ਨਮਸ ਰਾਹੁਲ ਰਫਾ ਨਾ ਕੀ ਹੋਇਆ ਜੀ ਚਾਰ ਲੁਟੇਰੇ ਆਏ ਨੇ ਜੀ ਨਕਾਬ ਪੋਛ ਸੀਗੇ ਆ ਕੇ ਕਹਿੰਦੇ ਕਿ ਬਲਾ ਚਿਹਰਾ ਦਿਖਾ ਦਿਓ ਜਾਂਦੀ ਦੀ ਉਹਨਾਂ ਨੂੰ ਪਹਿਲਾਂ ਤਾਂ ਮਨਾ ਕੀਤਾ ਤੇ ਫਿਰ ਉਹ ਆਪ ਹੀ ਧੱਕੇ ਦੇ ਨਾਲ ਕਾਊਂਟਰ ਦੇ ਅੰਦਰ ਆਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਪਰ ਉਹ ਰੁਕੇ ਫਿਰ ਉਹਨਾਂ ਨੇ ਚੈਨਾ ਦੇਖੀਆਂ ਕਿ ਗੱਲੇ ਦੇ ਕੋਲ ਹੀ ਇੱਥੇ ਕੰਡੇ ਦੇ ਕੋਲ ਚੈਨ ਕੋਈ ਪਈ ਸੀਗੀ ਸਾਡੀ ਉਹ ਕਾਫੀ ਦੇਰ ਉਹਨਾਂ ਦੇਖਦੇ ਰਹੇ ਫਿਰ ਬਾਅਦ ਦੇ ਵਿੱਚ ਜਿਹੜੀਆਂ ਦੋ ਚੈਨਾ ਤਿੰਨ ਚੈਨਾ ਹੋਰ ਉੱਪਰ ਪਈਆਂ ਹੋਣਗੀਆਂ ਇੱਥੇ ਉਹ ਚੱਕ ਕੇ ਉਹਨਾਂ ਨੇ ਆਪਣੀ ਪਿੱਛੇ ਵਾਲੀ ਜੀਪ 'ਚ ਪਾ ਲਈ ਅੱਛਾ ਬਾਅਦ ਦੇ ਵਿੱਚ ਨਾਲ ਹੀ ਉਹਦੇ ਕੈਸ਼ ਪਿਆ ਸੀਗਾ ਉਹ ਕੈਸ਼ ਚੱਕਿਆ ਤੇ ਫਿਰ ਮਾਮਾ ਜੀ ਨੂੰ ਕਹਿਣ ਲੱਗੇ ਕਿ ਵੀ ਹੋਰ ਜਿੰਨਾ ਕੈਸ਼ ਹੈਗਾ ਸਾਰਾ ਫੜਾ ਲਓ ਉਹਨਾਂ ਨੇ ਜਦੋਂ ਮਨਾ ਕੀਤਾ ਤਾ ਹਥੋਪਾਈ ਕੀਤੀ ਦੇ ਨਾਲ ਆਪਣੀ ਜਿਹੜੀ ਉਹਨਾਂ ਕੋਲ ਪਿਸਤੌਲ ਸੀਗੀ ਉਹ ਕੋਕ ਕਰਕੇ ਉਹਨਾਂ ਵੱਲ ਤਾਂ ਦਿੱਤੀ ਉਹ ਹਥੋਪਾਈ ਕਰਦੇ ਕਰਦੇ ਮਾਮਾ ਜੀ ਨੇ ਪਿਸਤੌਲ ਖੋਣ ਦੀ ਕੋਸ਼ਿਸ਼ ਥੋੜੀ ਕੀਤੀ ਤੇ ਐਨੇ ਨੂੰ ਆਪਣਾ ਕਾਲਾ ਬੈਗ ਜਿਹੜਾ ਲੈ ਕੇ ਆਏ ਸੀ ਭਰਨ ਲਈ ਉਹ ਇੱਥੇ ਛੱਡ ਕੇ ਭੱਜ ਗਿਆ ਜੀ ਬਾਹਰ ਅੱਜ ਕਿ ਨੁਕਸਾਨ ਕਿੰਨੇ ਨੁਕਸਾਨ ਸਾਡਾ 2000 ਰੁਪਇਆ ਕੈਸ਼ ਹੈਗਾ ਜੀ ਤੇ 100 ਤੋਂ 150 ਗ੍ਰਾਮ ਚਾਂਦੀ ਦੀਆਂ ਚੈਨਾ ਸੀ ਚੈਨਾ ਦੀ ਗਿਣਤੀ ਦਾ ਪਤਾ ਨਹੀਂ ਕਿਉਂਕਿ ਉਹ ਮੁਠੀ ਭਰ ਕੇ ਲੈ ਗਿਆ ਆਈਡੀਆ ਤਾਂ ਆਪਾਂ ਦੇ ਉਹ ਇੰਨੀ ਤਾਂ ਹੋਣਗੀਆਂ ਜੀ ਕਿੰਨੇ ਬੰਦੇ ਕੋਲ ਗਨਕਾਫਰ ਸੀਗੀ ਨਹੀਂ ਇੱਕ ਦੇ ਕੋਲ ਪਿਸਤੌਲ ਸੀਗੀ ਦੋ ਬੰਦੇ ਉਹਦੇ ਨਾਲ ਖੜੇ ਸੀ ਇੱਕ ਗੇਟ ਤੇ ਖੜਾ ਸੀ ਕਿੰਨੇ ਵਜੇ ਦੀ ਹੈ 12:03 ਮਿੰਟ ਦੀ ਗੱਲ ਹੈ ਲੱਗਦਾ ਨਹੀਂ ਕਿ ਦਿਨ ਦਿਹਾੜੇ ਇੰਦਾ ਬਾਰਦਾਸ਼ ਕਰ ਵੀ ਡਰਦਾ ਮਾਹੌਲ ਤਾਂ ਹੈ ਹੁਣ ਤਾਂ ਦੁਕਾਨ ਰਾਤ ਨੂੰ ਥੋੜੀ ਖੋਲਾਂਗੇ ਜੀ ਅਸੀਂ ਜੇ ਦਿਨੇ ਵੀ ਇੰਨਾ ਡਰਦਾ ਮਾਹੌਲ ਬਣ ਗਿਆ ਇੱਕ ਏਰੀਆ ਸਾਡਾ ਇਸ ਤਰ੍ਹਾਂ ਦਾ ਹੈਗਾ ਆ ਇਹ ਪੁਲਿਸ ਨਾਲ ਕੀ ਗੱਲ ਬਣੇ ਪੁਲਸ ਵਾਲੇ ਆਏ ਸੀ ਕਿ ਐਸਐਚਓ ਸਾਹਿਬ ਆਗੇ ਆਸ਼ਵਾਸਨ ਦੇਗੇ ਕਿ ਏਸੀਪੀ ਸਾਹਿਬ ਆਏ ਕੀ ਕੋਈ ਅਸੀਂ ਡਰਨ ਦੀ ਲੋੜ ਨਹੀਂ ਹੈਗੀ ਇਹਦੇ ਤੇ ਪੂਰੀ ਤੋਂ ਪੂਰੀ ਕਾਰਵਾਈ ਅਸੀਂ ਜਲਦ ਤੋਂ ਜਲਦ ਤੁਹਾਡੀ ਦੁਕਾਨ ਤੋਂ ਪੁਲਿਸ ਸਟੇਸ਼ਨ ਕਿੰਨੇ ਕੁ ਦੂਰ ਹੈ? ਤਕਰੀਬਨ ਕੋਈ 500 ਮੀਟਰ ਹੋਵੇਗਾ ਜੀ। ਸਲੇਮ ਟਾਬਰੀ ਥਾਣਾ ਪੈਂਦਾ ਆ। ਹਾਂ। ਪਰ ਸਾਡਾ ਏਰੀਆ ਦਾ ਥਾਣਾ ਸਾਡਾ ਸੁੰਦਰ ਨਗਰ ਹੈ ਜੀ। ਅੱਛਾ। ਅੱਧੋ ਭਾਈ ਉਹਨਾਂ ਦੇ ਨਾਲ ਹੀ ਹੋਈ ਹੋਣ ਇੱਕ ਦੋ ਜਣੇ ਬਸ ਉਹਨਾਂ ਨੇ ਉਹਨਾਂ ਦੀ ਵੈਪਨ ਹਾਂਜੀ ਹਾਂਜੀ ਉਹ ਸਾਰੀ ਰਿਕਾਰਡਿੰਗ ਹੈਗੀ ਆ ਅੰਦਰ ਦੀ ਹੈ ਬਾਹਰ ਦੀ ਵੀ ਹੈਗੀ ਹੈ। ਇਸ ਲਈ ਇੱਕ ਦੋ ਜਣਾਂ ਚ ਕੋਈ ਇਸ ਤਰ੍ਹਾਂ ਦੇ ਸੱਕੀ ਬੰਦੇ ਤੁਹਾਡੀ ਦੁਕਾਨ ਤੇ ਕੋਈ ਆਇਆ ਫਿਰ ਕਿਸੇ ਨਾਲ ਕੋਈ ਕੋਈ ਵੀ ਨਹੀਂ ਆਇਆ ਇਦਾਂ ਬਸ ਕਿਸੇ ਨਾਲ ਨਹੀਂ ਅਸੀਂ ਉਸ ਤਰ੍ਹਾਂ ਦੇ ਬੰਦੇ ਪਹਿਲਾਂ ਤੱਕ ਦੇਖੇ ਵੀ ਨਹੀਂ ਹੈਗੇ ਆਪਣੀ ਦੁਕਾਨ ਤੇ ਉਹ ਪਹਿਲਾਂ ਵੀ ਆਏ ਸੀਗੇ ਤਾਂ ਪਹਿਲਾਂ ਅੱਗੇ ਗਏ ਨੇ ਫਿਰ ਉੱਥੋਂ ਮੋੜ ਕੇ ਵਾਪਸ ਆਏ ਸਕੂਟਰ ਫਿਰ ਅੱਗੇ ਮੋੜ ਕੇ ਉਹਨਾਂ ਨੇ ਇੱਥੇ ਐਕਟਿਵਾ ਲਗਾਇਆ ਤੇ ਨਾਲ ਸਪਲੈਂਡਰ ਲਗਾਇਆ ਜੋ ਸੀ ਸੀ ਟੀ ਵੀ ਚ ਸਾਨੂੰ ਪਤਾ ਲੱਗਿਆ ਉਹਨਾਂ ਦੇ ਕੋਈ ਨੰਬਰ ਪਲੇਟ ਵੀ ਨਹੀਂ ਦੋਨੋਂ ਬਾਈਕਾਂ ਦੇ ਉੱਪਰ ਕਿੰਨੀ ਕਿੰਨੀ ਉਮਰ ਦੇ ਸੀਗੇ ਤੇ ਜੰਗ ਹੀ ਸੀਗੇ 22 23 ਸਾਲ ਕੋਈ 24 ਸਾਲ ਦੇ ਪੰਜਾਬੀ ਚ ਬੋਲਦੇ ਸੀਗੇ ਕੋਈ ਉਹਨਾਂ ਦੀ ਹਰਕਤ ਇਸ ਤਰ੍ਹਾਂ ਹੀ ਲੱਗਿਆ ਵੀ ਦਸਾ ਕੀਤਾ ਹੋਵੇ ਜਨਤਾ ਲੱਗਦਾ ਤਾਂ ਇਹ ਹੀ ਸੀਗਾ ਕਿ ਚੋਰੀ ਤੋਂ ਬਾਅਦ ਉਹਨਾਂ ਦਾ ਮੋਟਿਵ ਨਸ਼ੇ ਵਾਸਤੇ ਜਾਂ ਵਾਰਦਾਤਾਂ ਵਾਲੀ ਲੱਗ ਰਹੀ ਸੀ ਜੋ ਉਹਨਾਂ ਦਾ ਬੜੀ ਗੰਗਾ ਸੀ ਡਰ ਤਾਂ ਲੱਗਦਾ ਹੀ ਸੀਗਾ ਜੀ